ਤੁਸੀਂ ਦੇਖ ਰਹੇ ਹੋ, ਸਾਉਣ ਦੇ ਮਹੀਨੇ ਦੇ ਵਿੱਚ ਪਿੰਡਾਂ ਦੇ ਵਿੱਚ ਜਿਵੇਂ ਤੀਆਂ ਦਾ ਸੀਜ਼ਨ ਚੱਲਦਾ ਹੈ। ਅੱਜ ਪਿੰਡ ਮੋਹਲਾ ਦੇ ਵਿੱਚ ਪਹੁੰਚੇ ਹਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਜਿੱਥੇ ਤੁਹਾਨੂੰ ਤੀਆਂ ਦਾ ਮੇਲਾ ਵਿਖਾ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਇੱਥੇ ਪਿੰਡ ਦੀਆਂ ਕੁੜੀਆਂ ਚਿੜੀਆਂ ਸਾਰੀਆਂ ਇਕੱਠੀਆਂ ਹੋਈਆਂ ਪਹੁੰਚੀਆਂ। ਆਹ ਤੁਹਾਨੂੰ ਵਿਖਾ ਰਹੇ ਹਾਂ ਪਿੰਡ ਦਾ ਮਾਹੌਲ, ਦੇਖੋ ਤਸਵੀਰਾਂ। ਇਹ ਤੁਹਾਨੂੰ ਵਿਖਾ ਰਹੇ ਹਾਂ ਮੌਕੇ ਦੀਆਂ ਤਸਵੀਰਾਂ। ਅੱਜ ਪਿੰਡ ਮੋਹਲਾ ਦੇ ਵਿੱਚ ਤਸਵੀਰਾਂ ਵਿਖਾ ਰਹੇ ਮੌਕੇ ਦੀਆਂ, ਜਿੱਥੇ ਤੀਆਂ ਦਾ ਮੇਲਾ ਲੱਗਿਆ ਹੋਇਆ। ਇਹ ਤੁਹਾਨੂੰ ਤਸਵੀਰਾਂ ਮੌਕੇ ਦੀਆਂ ਵਿਖਾ ਰਹੇ ਹਾਂ, ਜਿੱਥੇ ਵੇਖੋ ਇਹ ਤੀਆਂ ਕੁੜੀਆਂ ਝੂਟ ਰਹੀਆਂ। ਇਹ ਦੇਖ ਰਹੇ ਹੋ ਮੌਕੇ ਦੀਆਂ ਤਸਵੀਰਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕੁੜੀਆਂ ਪਿੰਡ ਮੋਹਲਾ ਦੇ ਵਿੱਚ ਤੀਆਂ ਮਨਾ ਰਹੀਆਂ। ਇਹ ਦੇਖੋ ਤਸਵੀਰਾਂ ਮੌਕੇ ਦੀਆਂ ਤੁਹਾਨੂੰ ਵਿਖਾ ਰਹੇ ਹਾਂ। ਪਿੰਡ ਮੋਹਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਤੀਆਂ ਲੱਗੀਆਂ ਹੋਈਆਂ। ਆ ਦੇਖ ਰਹੇ ਹੋ ਮੌਕੇ ਦੀਆਂ ਤਸਵੀਰਾਂ। ਵੱਡੀ ਗਿਣਤੀ ਦੇ ਵਿੱਚ ਤੀਆਂ।
ਮੇਰਾ ਨਖਰਾ ਵੱਖਰਾ ਜੱਗ ਤੋਂ। ਹੈਲੋ, ਸਾਰੇ ਜਣੇ ਇੱਕ ਵਾਰੀ ਕੁੜੀਆਂ ਦੀ ਪਰਫਾਰਮੈਂਸ ਦੇਖ ਲਓ। ਪਹਿਲਾਂ ਤੁਸੀਂ ਥੋੜੇ ਪਿੱਛੇ ਪਿੱਛੇ ਕੁੜੀਆਂ ਦੀ ਪਰਫਾਰਮੈਂਸ ਦੇਖ ਲਓ।
ਇਹ ਤੁਸੀਂ ਮੌਕੇ ਦੀਆਂ ਤਸਵੀਰਾਂ ਵਿਖਾ ਰਹੇ ਤੁਹਾਨੂੰ ਪਿੰਡ ਮੋਹਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕੁੜੀਆਂ ਇੱਥੇ ਪਹੁੰਚੀਆਂ ਹੋਈਆਂ।
ਕੱਚੇ ਦੀਆਂ ਕਰੀ ਮੈਂ ਟੁੱਟਣਾ ਬਚਾਵਾਂ।
ਚੋਰੀ ਚੋਰੀ ਪੈਰਾਂ ਵਿੱਚ ਪਾਸ ਮੇਰੇ ਪਿੰਡ ਦੇ ਗੇੜੇ ਮਾਰਦਾ ਮੁੰਡਾ ਗੁਲਾਬ ਜਾਮਾ ਫਿਰਦਾ ਨੀ, ਮੈਂ ਨੀ ਦੇਖਦੀ।
ਨਹੀਂ ਬਸ ਕੋਈ ਨਹੀਂ।
ਪੰਜ ਪਾਣੀ ਨਹੀਂ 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 Vishav Punjabi Tv, ਇੱਕ ਪੰਜਾਬੀ ਜਾਗਰਣ ਚੈਨਲ ਸਾਡੇ ਕੋਲ। ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਨੱਚ ਨੱਚ।
ਮੈਂ ਦਰਿਆ ਦੀ ਮਛਲੀ ਓ ਮਾਰੀਆਂ, ਬਗਲਾ ਬਣ ਕੇ ਜਾ ਤੂੰ ਮੈਨੂੰ, ਬਗਲਾ ਬਣ ਕੇ ਜਾ।
ਬੋਲੇ ਨੀ ਪੱਪੀਹਾ ਬੋਲੇ, ਬੋਲੇ ਨੀ ਪੱਪੀਹਾ ਬੋਲੇ, ਅੰਦਰ ਅੰਦਰ ਨੀ ਪੱਪੀਹਾ ਬੋਲੇ, ਬੋਲੇ ਨੀ ਪੱਪੀਹਾ ਬੋਲੇ।
ਨੱਚ।
ਤੁਸੀਂ ਘਰ ਸਾਡੇ ਆਏ, ਸਾਡੇ ਘਰ ਵਿੱਚ ਵੀ।
Yep, what's up? Original, P B M, Upside, M C, Crowd Pleaser. I'm crowd pleaser. Really?
ਲੱਗਿਆ ਹੋਇਆ ਹੀ ਹੈ,
ਲਾਈਵ ਕਰਨਾ ਹੋ
ਲਾਈਵ ਚੱਲੀ ਜਾਂਦਾ ਕੋਈ।
ਐ ਨਾ ਫੜ ਲਈਏ,
ਆਈ ਫੜ ਲਓ।
ਇਹ ਵੀ ਨੱਪਣਾ।
ਖਤਮ ਹੋ ਚੁੱਕਿਆ ਹੈ। ਇਹ ਅੱਜ ਤੋਂ ਪਤਾ ਨਹੀਂ ਕਿੰਨੇ ਹਜ਼ਾਰਾਂ ਸੈਂਕੜੇ ਸਾਲ ਪਹਿਲਾਂ ਮਨਾਇਆ ਜਾਂਦਾ ਸੀ, ਪਰ ਹੁਣ ਇਹ ਬਿਲਕੁਲ ਖਤਮ ਹੋ ਚੁੱਕਿਆ ਹੈ। ਹੁਣ ਇੱਕ ਸਕੂਲਾਂ ਦੇ ਤੇ ਕਾਲਜਾਂ ਦੇ ਫੰਕਸ਼ਨਾਂ ਦੇ ਵਿੱਚ ਹੀ ਇਹ ਗੱਲ ਰਹਿ ਗਈ ਹੈ। ਤੁਸੀਂ ਕੀ ਚਾਹੁੰਦੇ ਹੋ ਵੀ ਤੁਸੀਂ ਐਡਾ ਵੱਡਾ ਉਪਰਾਲਾ ਕਰਦਾ, ਇਹਨੂੰ ਲਗਾਤਾਰ ਜਾਰੀ ਰੱਖਣਾ ਚਾਹੁੰਦੇ ਹੋ ਕਿ ਹਰ ਕੇ ਵਾਰੀ ਹਰ ਕੇ ਸਾਲ ਤੁਸੀਂ ਇਹਨੂੰ ਕਰਾਇਆ ਕਰੋਗੇ, ਵੀ ਇਹਨੂੰ ਹੋਰ ਵਧਾਓਗੇ ਜਾਂ ਅੱਜ ਦਾ ਦਿਨ ਹੀ ਖਤਮ ਕਰ ਦੋਗੇ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਾਰੀਆਂ ਭੈਣਾਂ ਨੂੰ ਤੀਆਂ ਦੀਆਂ ਮੁਬਾਰਕਾਂ ਦਿੰਦੀ ਆ। ਉਸ ਤੋਂ ਬਾਅਦ ਜਿਹੜਾ ਤੁਸੀਂ ਮੈਨੂੰ ਸਵਾਲ ਕੀਤਾ, ਵੀ ਇਹ ਜਿਹੜਾ ਤਿਉਹਾਰ ਹੈ ਤੀਆਂ ਦਾ, ਇਹ ਸਾਉਣ ਦੀ ਮੱਸਿਆ ਦੇ ਤੀਜ ਦਾ ਤਿਉਹਾਰ ਹੁੰਦਾ ਸੀ। ਜਿਹੜਾ ਸਾਡਾ ਵਿਰਸਾ, ਉਹ ਬਹੁਤ ਅਮੀਰ ਵਿਰਸਾ ਹੈ, ਜਿਹਦੇ ਉੱਪਰ ਪੱਛਮੀ ਸੱਭਿਅਤਾ ਦਾ ਪ੍ਰਭਾਵ ਪੈਣ ਕਰਕੇ ਅਸੀਂ ਆਪਦੇ ਸਾਰੇ ਸੱਭਿਆਚਾਰ ਤੋਂ ਪਿੱਛੇ ਹਟ ਗਏ ਹਾਂ। ਮੈਂ ਆਪਣੇ ਪਿੰਡ ਦੇ ਸਹਿਯੋਗ ਨਾਲ, ਆਪਣੀਆਂ ਭੈਣਾਂ ਦੇ ਸਹਿਯੋਗ ਨਾਲ ਇਸ ਪਿੰਡ ਦੇ ਵਿੱਚ ਛੋਟਾ ਜਿਹਾ ਉਪਰਾਲਾ ਕਰ ਕੀਤਾ ਤਾਂ ਜੋ ਮੈਂ ਇਸ ਪੁਰਾਤਨ ਤਿਉਹਾਰ ਨੂੰ ਜੀਵਤ ਰੱਖ ਸਕਾਂ ਤੇ ਅੱਗੇ ਤੋਂ ਅਸੀਂ ਇਸ ਤਿਉਹਾਰ ਨੂੰ ਆਪਦੇ ਪਿੰਡ ਦੇ ਵਿੱਚ ਅੱਠ ਦਿਨਾਂ ਲਈ ਮਨਾਇਆ ਕਰੀਏ।
ਅੱਗੇ ਪਹਿਲਾਂ ਇਹ ਹੁੰਦਾ ਸੀ ਵੀ ਜਿਹੜੀਆਂ ਵਿਆਹੁੰਦੜ ਕੁੜੀਆਂ ਨਵੀਆਂ ਵਿਆਹੀਆਂ, ਉਹ ਪੇਕਿਆਂ ਤੋਂ ਉਹਨਾਂ ਦੇ ਵੀਰ ਭਰਾ ਲੈ ਕੇ ਆਉਂਦੇ ਹੁੰਦੇ ਸੀ, ਤੇ ਉਹ ਜਿਹੜੇ ਕੁੜੀਆਂ ਸਾਉਣ ਦਾ ਮਹੀਨਾ ਇੱਥੇ ਮਤਲਬ ਇਹ ਕਿਹਾ ਵੀ ਜਾਂਦਾ ਵੀ ਸੱਸ ਨੂੰ ਮੱਥੇ ਨਹੀਂ ਲੱਗਦੀ ਇੱਕ ਦੂਜੇ ਦੀ, ਤੇ ਉਹ ਸਾਉਣ ਦੇ ਮਹੀਨੇ ਇੱਥੇ ਰਹਿੰਦੇ ਕੁੜੀਆਂ ਬੜੀਆਂ ਖੁਸ਼ ਹੁੰਦੀਆਂ ਸੀ।
ਹਾਂਜੀ,
ਉਹ ਕੀ ਤੁਸੀਂ ਗਾਂਹ ਨੂੰ ਇਹ ਕਰੋਗੇ ਵੀ ਸਾਰੀਆਂ ਕੁੜੀਆਂ ਨੂੰ ਪ੍ਰੇਰ ਕੇ ਤੁਸੀਂ ਇੱਥੇ ਜਾਓ, ਸਾਉਣ ਦੇ ਮਹੀਨੇ ਵਿੱਚ ਮੇਲਾ ਕਰਾਓ?
ਮੇਰੀ ਸਾਰੀਆਂ ਭੈਣਾਂ ਨੂੰ ਇਹੀ ਗੁਜ਼ਾਰਿਸ਼ ਹੋਊਗੀ ਕਿ ਆਉਣ ਵਾਲੇ ਮੇਲੇ ਦੇ ਵਿੱਚ ਜਿੰਨਾ ਵੀ ਕੁੜੀਆਂ ਦਾ ਪਹਿਲਾ ਸਾਉਣ ਹੋਇਆ ਕਰੂਗਾ, ਉਹਨੂੰ ਸਾਡੇ ਵੱਲੋਂ ਸੰਧਾਰਾ ਦਿੱਤਾ ਜਾਇਆ ਕਰੂਗਾ ਇੱਥੇ, ਤੇ ਬਹੁਤ ਵਧੀਆ ਤਰੀਕੇ ਦਾ ਅਸੀਂ ਇਹ ਤਿਉਹਾਰ ਜਿਹੜਾ ਤੀਆਂ ਦਾ, ਤੀਜ ਦਾ ਵਧੀਆ ਮਨਾਇਆ ਕਰਾਂਗੇ। ਤੇ ਇਸ ਮਹੀਨੇ ਦੇ ਨਾਲ ਕਈ ਬੋਲੀਆਂ ਵੀ ਨੇ, ਗਾਣੇ ਵੀ ਨੇ। ਜਿਵੇਂ ਅੱਗੇ ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਕਿਸੇ ਕੁੜੀ ਨੂੰ ਸੰਧਾਰਾ ਨਹੀਂ ਦਿੱਤਾ ਜਾਂਦਾ ਸੀ, ਉਹਦੇ ਪੇਕੇ ਨਹੀਂ ਉਹਨੂੰ ਲੈਣ ਜਾਂਦੇ ਸੀ, ਤੇ ਉਹਦੀ ਸੱਸ ਉਹਨੂੰ ਕਹਿੰਦੀ ਸੀ, ਤੈਨੂੰ ਤੀਆਂ ਤੇ ਲੈਣ ਨਾ ਆਏ ਨਹੀਂ ਬਹੁਤਿਆਂ ਭਰਾਵਾਂ ਵਾਲੀਏ। ਅੱਜ ਕੱਲ ਇਹ ਚੀਜ਼ਾਂ ਸਾਡੇ ਵਿੱਚੋਂ ਅਲੋਪ ਹੋ ਚੁੱਕੀਆਂ ਨੇ।
ਤੇ ਅੱਗੋਂ ਅੱਗੋਂ ਜਿਹੜੀ ਅੱਗੋਂ ਅੱਗੋਂ ਜਿਹੜੀ ਉਹ ਹੁੰਦੀ ਸੀ, ਉਹ ਅੱਗੋਂ ਕਹਿੰਦੀ ਹੁੰਦੀ ਸੀ ਤੇ ਸੱਸੇ ਨਹੀਂ ਵੜੇਵੇਂ ਅੱਖੇ ਤੈਨੂੰ ਡਰਦੇ ਲੈਣ ਨਾ ਆਏ।
ਹਾਂਜੀ ਹਾਂਜੀ
ਉਹ ਇਹ ਕੋ ਹੈ ਕੋਈ ਜਵਾਬ ਦਿੰਦੀ ਹੁੰਦੀ ਸੀ ਉਹਨੂੰ ਵੀ ਤੈਥੋਂ ਡਰਦੇ ਲੈਣ ਨਹੀਂ ਆਏ।
ਹਾਂਜੀ ਹਾਂਜੀ।
ਤੇ ਨਾਲੇ ਇੱਕ ਇਹ ਵੀ ਹੁੰਦਾ ਸੀ ਵੀ ਸਾਉਣ ਵੀਰ ਇਕੱਠਿਆਂ ਕਰੇ ਭਾਦੋਂ ਚੰਦਰੀ।
ਤੇ ਭਾਦੋਂ ਚੰਦਰੀ ਵਿਛੋੜੇ ਪਾਵੇ। ਜਿਹੜਾ ਇਹ ਸਾਉਣ ਦਾ ਮਹੀਨਾ, ਇਹਦੇ ਵਿੱਚ ਜਿਵੇਂ ਬੱਲੋ ਪਾਈ ਜਾਂਦੀ ਸੀ, ਲਾਸਟ ਦੇ ਵਿੱਚ ਇੱਕ ਗੁੱਡੀ ਬਣਾ ਕੇ ਪੁਤਲਾ, ਉਹ ਗੁੱਡੀ ਫੂਕੀ ਜਾਂਦੀ ਸੀ। ਸਾਰੀਆਂ ਕੁੜੀਆਂ ਭੈਣਾਂ ਉਹਦੇ ਵਿੱਚ ਹਿੱਸਾ ਲੈਂਦੀਆਂ ਸੀ, ਸਾਰੇ ਪਿੰਡ ਵੱਲੋਂ ਸਹਿਯੋਗ ਕੀਤਾ ਜਾਂਦਾ ਸੀ। ਖੀਰ ਪੂੜੇ ਤੇ ਗੁਲਗੁਲਿਆਂ ਦਾ ਲੰਗਰ ਲਾਏ ਜਾਂਦੇ ਸੀ, ਜੋ ਸਾਡੇ ਵਿੱਚੋਂ ਹੁਣ ਅਲੋਪ ਹੋ ਚੁੱਕੇ ਆ। ਮੈਂ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਕਰੂੰਗੀ, ਪੰਜਾਬ ਦੇ ਹਰ ਕਿਸੇ ਪਿੰਡ ਨੂੰ, ਹਰ ਸ਼ਹਿਰ ਨੂੰ, ਵੀ ਜਿਹੜੇ ਸਾਡੇ ਪੰਜਾਬ ਦੇ ਸੱਭਿਆਚਾਰਕ ਪ੍ਰੋਗਰਾਮ ਨੇ, ਤਿਉਹਾਰ ਨੇ, ਉਹਨਾਂ ਨੂੰ ਵੱਧ ਤੋਂ ਵੱਧ ਪ੍ਰਫੁੱਲਤ ਕੀਤਾ ਜਾਵੇ ਤੇ ਵੱਧ ਤੋਂ ਵੱਧ ਮਨਾਏ ਜਾਣ, ਤਾਂ ਜੋ ਸਾਡੇ ਬੱਚੇ ਆ ਜਿਹੜੇ ਉਹ ਆਪਦੇ ਕਲਚਰ ਵੱਲ ਵਾਪਸ ਆਉਣ, ਨਾ ਕਿ ਪੱਛਮੀ ਸੱਭਿਅਤਾ ਵੱਲ।
ਤੀਆਂ ਜਿਹੜੀਆਂ ਲੋਪ ਹੋ ਗਈਆਂ ਸੀਗੀਆਂ ਪਿਛਲੇ ਕਈ ਸਾਲਾਂ ਤੋਂ, ਤੁਸੀਂ ਉਸ ਰਵਾਇਤ ਨੂੰ ਦੁਬਾਰੇ ਚਾਲੂ ਕੀਤਾ, ਕਿੰਨਾ ਕੁ ਤੁਹਾਨੂੰ ਵਧੀਆ ਮਹਿਸੂਸ ਹੁੰਦਾ? ਪਿੰਡ ਦੀਆਂ ਸਾਰੀਆਂ ਕੁੜੀਆਂ ਜਿਹੜੀਆਂ ਵਿਆਹੀਆਂ ਜਾਂ ਦੂਜੀਆਂ ਮਿਲਦੀਆਂ, ਕਿੰਨਾ ਮਹਿਸੂਸ ਖੁਸ਼ੀ ਮਹਿਸੂਸ ਹੁੰਦੀ?
ਵੀਰ ਜੀ, ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਹੈ ਜਦੋਂ ਮੇਰੀਆਂ ਭੈਣਾਂ ਨੇ ਮੈਨੂੰ ਆ ਕੇ ਕਿਹਾ ਵੀ ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ, ਪਰ ਮੈਂ ਇਕੱਲੀ ਕੁਛ ਨਹੀਂ ਕਰ ਸਕਦੀ, ਭੈਣਾਂ ਦੇ ਉਪਰਾਲੇ ਨਾਲ ਹੀ ਕੀਤਾ ਹੈ। ਅੱਗੇ ਤੋਂ ਮੇਰੀਆਂ ਭੈਣਾਂ ਕਹਿੰਦੀਆਂ ਵੀ ਅਸੀਂ ਕਮੇਟੀ ਬਣਾ ਕੇ ਅਸੀਂ ਤੇਰਾ ਸਾਥ ਦੇਵਾਂਗੀਆਂ ਤੇ ਆਪਾਂ ਇਸ ਤੋਂ ਵੀ ਵੱਡਾ ਇਹਨੂੰ ਮੇਲੇ ਦੇ ਤੌਰ ਤੇ ਮਨਾਇਆ ਕਰਾਂਗੇ।
ਪਿੰਡ ਦਾ ਪੰਚਾਇਤ ਦਾ ਸਹਿਯੋਗ ਜਾਂ ਕਿਸੇ ਹੋਰ ਦਾ?
ਹਾਂਜੀ, ਪੰਚਾਇਤ ਦਾ ਸਹਿਯੋਗ ਸਾਡੇ ਨਾਲ ਹੈ ਜੀ।
ਠੀਕ ਹੈ ਜੀ,
ਸਾਡੇ ਪਿੰਡ ਦੀ ਪੰਚਾਇਤ ਬਹੁਤ ਵਧੀਆ ਸਾਡੇ ਨਾਲ ਨੇ।
ਠੀਕ ਹੈ ਜੀ।
ਉਹ ਕੁੜੀ ਪੀ ਐਚ ਡੀ ਕਰ ਰਹੀ ਆ ਪਟਿਆਲੇ, ਫਿਰ ਵੀ ਤੀਆਂ ਛੱਡ ਕੇ ਇੱਥੇ ਆਈ ਆ।
ਹਾਂਜੀ, ਪੁੱਛੋ ਇਹਨਾਂ
ਅਸੀਂ ਭਾਜੀ ਕੁਛ ਇਹ ਕਹਿਣਾ ਚਾਹੁੰਦੇ ਆ ਕਿ ਸਾਨੂੰ ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਲੱਗਿਆ ਏ। ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ। ਅਸੀਂ ਇਹ ਚਾਹੁੰਦੇ ਆ ਵੀ ਜਿਸ ਤਰ੍ਹਾਂ ਅਸੀਂ ਇਸ ਵਿਰਸੇ ਨੂੰ ਕਾਮਯਾਬ ਕਰਨਾ ਚਾਹੁੰਦੇ ਆ ਕਿ ਸਰਕਾਰਾਂ ਵੀ ਥੋੜ੍ਹਾ ਜਿਹੀ ਸਾਡੀ ਹੈਲਪ ਕਰਨ, ਕੁਛ ਅਸੀਂ ਪਿੰਡ ਦੇ ਸਹਿਯੋਗ ਨਾਲ, ਕੁਛ ਸਰਕਾਰਾਂ ਕਰਨ ਕਿ ਅਸੀਂ ਇਸ ਤੀਆਂ ਦੇ ਤਿਉਹਾਰ ਨੂੰ ਹਾਂ ਉੱਚੇ ਹਾਂ ਮਜ਼ਬੂਤ ਕਰ ਸਕੀਏ ਤੇ ਅਸੀਂ ਇਸ ਨੂੰ ਉੱਪਰ ਲੈ ਕੇ ਜਾ ਸਕੀਏ ਤੇ ਅਸੀਂ ਆਪਦੀਆਂ ਸਾਰੀਆਂ ਭੈਣਾਂ ਜੋ ਸਾਂਭ ਕੇ ਰੱਖ ਸਕੀਏ, ਪਰ ਸਰਕਾਰ ਜ਼ਰੂਰ ਸਾਡੀ ਹੈਲਪ ਕਰੇ।
ਸਾਂਭ ਕੇ ਰੱਖ
ਪੰਚਾਇਤ ਸਹਿਯੋਗ ਕਰਦੀ ਆ?
ਪੰਚਾਇਤ ਨੇ ਵੀ ਸਹਿਯੋਗ ਕੀਤਾ, ਪਰ ਐਤਕੀ ਅਸੀਂ ਪਹਿਲੀ ਵਾਰ ਆ, ਗਾਂਹ ਨੂੰ ਅਸੀਂ ਪੰਚਾਇਤ ਦੇ ਸਹਿਯੋਗ ਨਾਲ ਪੂਰਾ ਉੱਪਰ ਤੱਕ ਲੈ ਕੇ ਜਾਵਾਂਗੇ ਇਸ ਮੇਲੇ ਨੂੰ। ਹਾਂਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ।
ਆਹ ਕੁੜੀ ਆਈ ਨੂੰ ਕਿੰਨੇ ਲੱਖਾਂ ਪਹਿਲਾਂ ਆ ਕੇ ਮੁੜ ਕੇ ਇਹ ਲੜਕੀ ਜਿਹੜੀ ਸਾਡੀ ਬਹੁਤ ਹੀ ਪਿਆਰੀ ਬੱਚੀ ਹੈ, ਤੇ ਵੈਸੇ ਲੱਗ ਉਮਰ ਤੋਂ ਤਾਂ ਲੱਗਦੀ ਹੈ ਜੋ ਚੌਦਾਂ ਪੰਦਰਾਂ ਸਾਲ ਦੀ ਹੋਵੇ, ਪਰ ਇਹ ਪੀ ਐਚ ਡੀ ਪਟਿਆਲੇ ਕਰ ਰਹੀ ਹੈ ਤੇ ਅੱਗੇ ਹੋਰ ਵੀ ਪਤਾ ਨਹੀਂ ਇਹਨੇ ਕਿਹੜੇ ਕਿਹੜੇ ਕੋਰਸ ਕਰਦੇ ਆ। ਤੇ ਇਹ ਅੱਜ ਸਪੈਸ਼ਲ ਤੀਆਂ ਦਾ ਤਿਉਹਾਰ ਵੀ ਮੇਰੇ ਪਿੰਡ ਤੀਆਂ ਦਾ ਤਿਉਹਾਰ ਆ, ਮੈਂ ਉੱਥੇ ਪਹੁੰਚਾ ਤੇ ਟਾਈਮ ਛੱਡ ਕੇ ਪਟਿਆਲੇ ਆਈ ਹੈ। ਹੁਣ ਬੀਬਾ ਕਿੰਨੀ ਖੁਸ਼ੀ
ਬਹੁਤ ਖੁਸ਼ੀ ਹੋ ਰਹੀ ਹੈ ਜੀ ਮੈਨੂੰ, ਕਿਉਂਕਿ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪੀ ਐਚ ਡੀ ਕਰ ਰਹੀ ਹਾਂ। ਮੇਰਾ ਕੰਮ ਪੰਜਾਬੀ ਸੱਭਿਆਚਾਰ ਨਾਟਕ ਦੇ ਵਿੱਚ ਆ, ਪਰ ਮੈਨੂੰ ਜਿਹੜੀਆਂ ਚੀਜ਼ਾਂ ਕਿਤਾਬਾਂ ਦੇ ਵਿੱਚ ਨਹੀਂ ਮਿਲੀਆਂ ਸੀ, ਉਹ ਇੱਥੇ ਵੇਖ ਕੇ ਫੀਲਡ ਵਰਕ 'ਚੋਂ ਮਿਲੀਆਂ ਵੀ ਪੰਜਾਬੀ ਸੱਭਿਆਚਾਰ ਅੱਜ ਵੀ ਪਿੰਡਾਂ ਦੇ ਵਿੱਚ ਮੌਜੂਦ ਆ। ਬੇਸ਼ੱਕ ਇਹ ਪਰੰਪਰਾ ਅਲੋਪ ਹੁੰਦੀ ਜਾ ਰਹੀ ਸੀ, ਪਰ ਅੱਜ ਦਾ ਇਹ ਤਿਉਹਾਰ ਦੇਖ ਕੇ ਲੱਗਿਆ ਨਹੀਂ, ਹਜੇ ਕਿਤੇ ਨਾ ਕਿਤੇ ਜਿਉਂਦੀ ਆ। ਇਹ ਸਾਰਾ ਕੁਝ ਪਿੰਡ ਦੀ ਪੰਚਾਇਤ ਵੱਲੋਂ ਕੀਤਾ ਗਿਆ ਤੇ ਬੀਬੀ ਕੁਲਦੀਪ ਕੌਰ ਵੱਲੋਂ, ਮੋਹਲਾ ਵੱਲੋਂ ਉਹਨਾਂ ਦਾ ਸਹਿਯੋਗ ਦਿੱਤਾ ਗਿਆ ਤੇ ਇਹਨਾਂ ਲਈ ਬਹੁਤ ਬਹੁਤ ਧੰਨਵਾਦ ਵੀ ਮੇਰੇ ਪਿੰਡ ਨੂੰ ਅੱਜ ਵੀ ਪੰਜਾਬੀ ਸੱਭਿਆਚਾਰ ਨਾਲ ਜੋੜਿਆ ਹੋਇਆ ਤੇ ਇਨ ਇਹ ਇਸੇ ਤਰ੍ਹਾਂ ਹੀ ਅੱਗੇ ਤੋਂ ਜੋੜ ਕੇ ਰੱਖਣ, ਤਾਂ ਜੋ ਅੱਗੇ ਆਉਣ ਵਾਲੀਆਂ ਬੱਚਿਆਂ ਨੂੰ ਪਤਾ ਲੱਗ ਸਕੇ ਵੀ ਤੀਆਂ, ਤਿਉਹਾਰ, ਸੱਭਿਆਚਾਰ, ਮੇਲੇ ਕੀ ਹੁੰਦੇ ਆ ਤੇ ਕਿਵੇਂ ਵਿਰਾਸਤ ਇਹਨਾਂ ਨੂੰ ਸਾਂਭ ਕੇ ਰੱਖਦੇ ਆ। ਬਹੁਤ ਬਹੁਤ
ਤੇਰਾ ਭਰਾ ਸਰਪੰਚ ਬਣਿਆ ਹੈ, ਤੁਸੀਂ ਸਾਰੇ ਸਰਪੰਚ ਬਣ ਗਏ, ਤੇ ਕਿੰਨਾ ਕੁ ਸਹਿਯੋਗ ਭਰਾ ਨੇ ਇੱਥੇ ਦਿੱਤਾ ਹੈ, ਕਿ ਨਹੀਂ ਦਿੱਤਾ?
ਹਾਂਜੀ। ਹਾਂਜੀ, ਬਹੁਤ ਸਹਿਯੋਗ ਦਿੱਤਾ, ਕਿਉਂਕਿ ਪੜ੍ਹੇ ਲਿਖੇ ਸਰਪੰਚ ਦਾ ਫਾਇਦਾ ਹੀ ਇਹ ਆ ਵੀ ਉਹ ਬਹੁਤ ਸਾਰੀਆਂ ਚੀਜ਼ਾਂ ਬਾਹਰ ਤੋਂ ਦੇਖਦੇ ਆ, ਪੜ੍ਹਦੇ ਆ, ਫਿਰ ਉਹ ਆਪਦੇ ਪਿੰਡਾਂ 'ਚ ਵੀ ਅਪਲਾਈ ਕਰਦੇ ਆ, ਜਿਹਦੇ ਨਾਲ ਪਿੰਡ ਦੀਆਂ ਨੁਹਾਰਾਂ ਬਦਲ ਰਹੀਆਂ। ਆਉਣ ਵਾਲੇ ਸਮਿਆਂ 'ਚ ਮੈਨੂੰ ਲੱਗ ਰਿਹਾ ਵੀ ਇਸ ਤੋਂ ਵੀ ਵਧੀਆ ਹੀ ਪ੍ਰੋਗਰਾਮ ਹੋਰ ਹੋਊਗਾ। ਅੱਜ ਤਿਉਹਾਰ ਦੇ ਤੌਰ 'ਤੇ ਮਨਾਇਆ ਗਿਆ, ਅੱਗੇ ਤੋਂ ਮੇਲਿਆਂ ਦੇ ਤੌਰ 'ਤੇ ਮਨਾਇਆ ਜਾਊਗਾ ਤੇ ਕੁੜੀਆਂ ਵੀ ਇਸ ਚੀਜ਼ ਲਈ ਬਹੁਤ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਤੇ ਅੱਗੇ ਤੋਂ ਲੈਣਗੀਆਂ।
ਹੁਣ ਦੱਸ ਕਿੱਥੇ ਆਏਗੀ?
ਇਹ ਦੇਖ ਰਹੇ ਹੋ ਪਿੰਡ ਮੋਹਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਜਿੱਥੇ ਵੱਡੀ ਗਿਣਤੀ ਦੇ ਵਿੱਚ ਅੱਜ ਬੀਬੀਆਂ ਭੈਣਾਂ ਵੱਲੋਂ ਅੱਜ ਤੀਆਂ ਦਾ ਮਨਾਇਆ ਗਿਆ, ਜਿਹੜੀਆਂ ਸਾਡੀਆਂ ਪਿਛਲੇ ਕਈ ਸਾਲਾਂ ਤੋਂ ਅਲੋਪ ਹੋ ਗਈਆਂ ਸੀਗੀਆਂ ਤੀਆਂ ਸਾਡੀਆਂ, ਅੱਜ ਉਸ ਨੂੰ ਦੁਬਾਰਾ ਮੁੜ ਜਿੰਦਾ ਕੀਤਾ ਕਿ ਬੀਬੀ ਕੁਲਦੀਪ ਕੌਰ ਮੋਹਲਾ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ। ਤੁਸੀਂ ਦੇਖ ਰਹੇ ਹੋ ਮੌਕੇ ਦੀਆਂ ਤਸਵੀਰਾਂ। ਬੜਾ ਵੱਡਾ ਸਹਿਯੋਗ ਰਿਹਾ ਬੀਬੀ ਕੁਲਦੀਪ ਕੌਰ ਦਾ, ਜਿੱਥੇ ਇਸ ਮੇਲੇ ਨੂੰ ਦੁਬਾਰਾ ਚਾਲੂ ਕਰਨ ਦੇ ਵਿੱਚ। ਕਰਨਾ ਹੋਰ ਕੋਈ? ਹਾਂ, ਬਸ।